ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਹਰਵੇਲ ਸਿੰਘ ਦੇ ਕੋਲ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ, ਡੇਅਰੀ ਫਾਰਮਿੰਗ ਦੇ ਨਾਲ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਤੇ ਅੱਜ ਵੀ ਜਿਹੜੇ ਪਸ਼ੂ ਆ ਦੋਸਤੋ ਤਿੰਨ ਮੱਝਾਂ ਤੁਹਾਨੂੰ ਦਿਖਾ ਦਾਂਗੇ। ਡੇਲੀ ਰੂਟੀਨ ਦੇ ਵਿੱਚ ਜਿਹੜੇ ਦੋਸਤੋ ਪਸ਼ੂ ਆ ਇਸ ਘਰੇ ਆਉਂਦੇ ਆ, ਸੇਲ ਪਰਚੇਜ ਵਾਲੇ ਵਪਾਰ ਦਾ ਕੰਮ ਆ। ਪਸ਼ੂ ਦੋਸਤੋ ਮੋਸਟਲੀ ਚੰਗੇ ਆ, niliravi ਦੇ ਚਾਹੇ ਮੋਹਰਾ ਦੇ, ਤੋਕੜ ਗੱਭਣ ਪਸ਼ੂ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਜਿਹੜੀ ਆ ਦੋਸਤੋ ਵੀਰ ਲੈ ਕੇ ਆਉਂਦਾ। ਅੱਜ ਦੇਖਦੇ ਆ ਕਿਹੜੇ ਕਿਹੜੇ ਪਸ਼ੂ, ਕਿੱਦਾਂ ਦੀ ਸਿਚੁਏਸ਼ਨ, ਕਿੱਦਾਂ ਦੀ ਕੰਡੀਸ਼ਨ ਦੇ ਪਸ਼ੂ ਆਏ ਆ। ਗੱਲਬਾਤ ਆਪਾਂ ਬਾਈ ਹਰਵੇਲ ਦੇ ਨਾਲ ਕਰ ਲੈਂਦੇ ਆ। ਸੋ ਸੋ ਦੋਸਤੋ ਨਗੀਨੇ ਜਿਹੜੇ ਅੱਜ ਆਪਾਂ ਪੂਰੇ ਕਾਇਮ ਕਾਇਮ ਜਿਹੜੇ ਆ ਵੀਰ ਲੈ ਕੇ ਆਇਆ, ਕਾਫੀ ਚੰਗੇ ਸੋਹਣੇ ਨਗੀਨੇ ਆ। ਬੂਰੀ ਤੇ niliravi ਦੀ ਮੱਝ ਇੱਕ ਦਿਖਾਵਾਂਗੇ, ਤੋਹਫਾ ਅਸਲਾ ਚੀਜ਼ਾਂ ਹਰ ਵਾਰ ਦੀ ਤਰ੍ਹਾਂ ਕੋਈ ਨਾ ਕੋਈ ਜਿਹੜੀ ਚੀਜ਼ ਆ ਦੋਸਤੋ, ਇੱਕ ਵੱਖਰੀਆਂ ਵੱਖਰੀਆਂ ਚੀਜ਼ਾਂ ਵੀਰ ਕੱਢਦਾ ਜ਼ਰੂਰ ਹੈ। ਤੇ ਮੱਝਾਂ ਅੱਜ ਚੰਗੀਆਂ ਖਾਸੀਆਂ ਨੇ, ਮੰਜੇ ਰਹਿੰਦੇ ਆ ਮੱਝਾਂ ਦੇ ਉੱਤੇ। ਸੋ ਪੂਰੀ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰਾਂਗੇ। ਅੱਜ ਦੋਸਤੋ ਇੱਕੀ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਕੱਲ੍ਹ ਬਾਈ ਅਗਸਤ ਨੂੰ ਮਾਰਨਿੰਗ ਸਵੇਰ ਜਿਹੜੀ ਵੀਡੀਓ ਅਪਲੋਡ ਕਰ ਦਿਆਂਗੇ। ਦੋ ਟਾਈਮ ਦੀ ਚਵਾਈ ਸੋਏ ਸੋਏ ਪਸ਼ੂ ਦੀ ਜ਼ਰੂਰ ਕਰਿਆ ਕਰੋ, ਗੱਭਣ ਪਸ਼ੂ ਜਿਹੜਾ ਦੋਸਤੋ ਤਸੱਲੀ ਜਿਹੜੀ ਆ ਦੋਸਤੋ ਤਿੱਪ ਕੇ ਕਰਿਆ ਕਰੋ। ਆਓ ਕਰਦੇ ਹਾਂ ਗੱਲਬਾਤ ਹਰਵੇਲ ਬਾਈ ਦੇ ਨਾਲ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ ਵੀਰ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਹਰਵੇਲ ਬਾਈ, ਇੱਕ ਥੋੜ੍ਹੀ ਜਿਹੀ ਆਪਾਂ ਦੋ ਕੁ ਗੱਲਾਂ ਕਰਨੀਆਂ ਨੇ ਆਪਣੇ ਬਿਲਕੁਲ ਸਭਰਾਵਾਂ ਤੋਂ ਤੇ ਘੜੁੰਮ ਦੇ ਕੋਲੋਂ ਜਿਹੜਾ ਬੰਨ੍ਹ ਟੁੱਟ ਗਿਆ ਸੀਗਾ ਤੇ ਵੱਡਾ ਏਰੀਆ ਜਿਹੜਾ ਇੱਧਰਲੇ ਬੰਨੇ ਕਾਫੀ ਪਿੰਡਾਂ ਦੇ ਵਿੱਚ ਜਿਹੜੀ ਆ ਮਾਰ ਹੋਈ ਆ, ਕਾਫੀ ਪਾਣੀ ਜਿਹੜਾ ਆ ਚੁੱਕਾ। ਸੋ ਹੁਣ ਸਥਿਤੀ ਕੀ ਹੈਗੀ ਆ, ਕਿਵੇਂ ਕੰਮ ਚੱਲ ਰਿਹਾ ਜੀ?
ਸੰਧੂ ਸਾਹਿਬ ਜੀ, ਬਹੁਤ ਦੁਖਦਾਈ ਵਾਲੀ ਗੱਲ ਆ ਕਿ ਜਿਹੜਾ ਬੰਨ੍ਹ ਟੁੱਟਿਆ, ਬਹੁਤ ਜ਼ਿਆਦਾ ਏਰੀਆ ਯਾਨੀ ਕਿ ਥਾੜ ਏਰੀਆ ਜਿਹੜਾ ਨੁਕਸਾਨਿਆ ਗਿਆ, ਜਿਹਦੇ 'ਚ ਯਾਨੀ ਕਿ ਪੰਦਰਾਂ ਤੋਂ ਵੀਹ ਪਿੰਡ ਜਿਹੜੇ ਆ ਮਾਰ ਥੱਲੇ ਆਏ ਨੇ।
ਹਾਂਜੀ ਹਾਂਜੀ
ਤਾਂ ਇੱਥੇ ਹਵੇਲੀਆਂ ਜ਼ਿਆਦਾ, ਯਾਨੀ ਆਪਾਂ ਡੇਰੇ ਕਹਿ ਸਕਦੇ ਹਾਂ, ਬਹੁਤ ਯਾਨੀ ਕਿ ਆਬਾਦੀ ਦੇ ਵਿੱਚ ਸੀਗੇ, ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹਾਂਜੀ
ਤਾਂ ਕਾਫੀ ਜਿਹੜਾ ਸਭਰਾ ਏਰੀਏ ਨੂੰ, ਕੁੱਤੀ ਵਾਲਾ, ਘੜੁੰਮ, ਤਾਂ ਸੀਤੋ, ਤਾਂ ਦੂਮਣੀ ਵਾਲਾ, ਤਾਂ ਇਹ ਸਾਰੇ ਜੱਲੋਕੇ, ਇਹ ਛੋਟੇ ਛੋਟੇ ਪਿੰਡਾਂ ਨੂੰ ਸਾਰਿਆਂ ਨੂੰ ਯਾਨੀ ਕਿ ਮਾਰ ਜਿਹਨੇ ਪਾਣੀ ਨੇ ਲਪੇਟ 'ਚ ਲਿਆ ਵਾ।
ਹਾਂਜੀ ਹਾਂਜੀ ਲਿਆ
ਤਾਂ ਬਾਕੀ ਚਲੋ ਹੁਣ ਥੋੜ੍ਹਾ ਜਿਹਾ ਜਿਹੜਾ ਪਿੱਛੋਂ ਵੀ ਪਾਣੀ ਦਾ ਲੈਵਲ ਘੱਟ ਹੋਇਆ, ਤਾਂ ਬਾਕੀ ਪ੍ਰਸ਼ਾਸਨ ਦੀ ਮਦਦ ਨਾਲ ਤੇ ਜਿਵੇਂ ਬਾਬਾ ਸੁੱਖਾ ਸਿੰਘ ਜੀ ਹੋਣੀ ਸਰਹਾਲੀ ਸਾਹਿਬ ਵਾਲੇ, ਤਾਂ ਸੰਤ ਬਾਬਾ ਅਵਤਾਰ ਸਿੰਘ ਜੀ ਹੋਣੀ ਸੁਰ ਸਿੰਘ ਵਾਲੇ, ਤਾਂ ਬਾਬਾ ਜੀ ਸ਼ਿੰਦਰ ਸਿੰਘ ਜੀ ਹੋਣੀ ਸੰਤ ਛੋਟੇ ਸਭਰਾ ਫਤਿਹਗੜ੍ਹ ਸਭਰਾ ਵਾਲੇ, ਤਾਂ ਸੰਗਤਾਂ ਨੇ ਸਾਰਿਆਂ ਨੇ ਮਿਲ ਜੁਲ ਕੇ ਜਿਹੜਾ ਕਾਫੀ ਪਿੰਡਾਂ ਦੇ ਵਿੱਚ ਇੱਥੇ ਕੋਟ ਬੁੱਢੇ, ਦੁੱਬਲੀ, ਸਭਰਾ, ਸਭ ਥਾਵਾਂ 'ਤੇ ਸੰਗਤਾਂ ਲੱਗੀਆਂ ਹੋਈਆਂ ਤੋੜੇ ਭਰਨ ਵਾਸਤੇ ਮਿੱਟੀ ਦੇ ਪਿੰਡਾਂ ਦੇ ਵਿੱਚੋਂ, ਜਿਵੇਂ ਗਰਾਈ ਕਰਕੇ ਤੋੜਿਆਂ ਦੀ ਮਿੱਟੀ ਦੀ ਅਲੱਗ ਅਲੱਗ, ਜਿਵੇਂ ਪਠਾਨਕੋਟ ਤੋਂ ਵੀ ਸੰਗਤ ਆਈ ਆ, ਬਠਿੰਡੇ ਤੋਂ, ਲਾਗੇ ਲਾਗੇ ਬਹੁਤ ਜ਼ਿਆਦਾ ਸੰਗਤ ਜਿਹੜੀ ਸਹਿਯੋਗ ਕਰ ਰਹੀ ਆ।
ਹਾਂਜੀ ਹਾਂਜੀ ਛੋਟੇ ਸਭ ਜੀ ਜੀ ਹਾਂ ਬਿਲਕੁਲ ਬਿਲਕੁਲ
ਤਾਂ ਜਿਹਦਾ ਬੰਨ੍ਹ ਜਿਹੜਾ ਦੁਬਾਰਾ ਬੰਨ੍ਹਣਾ ਸ਼ੁਰੂ ਕਰ ਦਿੱਤਾ, ਅਤੇ ਉਮੀਦ ਕਰਦੇ ਹਾਂ ਕਿ ਦੋ ਦਿਨਾਂ ਦੇ ਵਿੱਚ ਇਹ ਜਿਹੜਾ ਕੰਪਲੀਟ ਹੋ ਜਾਊਗਾ।
ਬਿਲਕੁਲ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ
ਅਤੇ ਬਾਕੀ ਇਸੇ ਤਰ੍ਹਾਂ ਹੀ ਵੀਰ ਸਪੋਰਟ ਕਰਦੇ ਰਹਿਣ। ਵੇਖੋ, ਆਪਣਾ ਸਿੱਖ ਇਤਿਹਾਸ ਹੀ ਇਹੀ ਦੱਸਦਾ ਕਿ ਆਪਾਂ ਇੱਕ ਦੂਜੇ ਦੇ ਜਿਹੜੇ ਦੁੱਖ ਦੇ ਵਿੱਚ ਸੁੱਖ ਦੇ ਵਿੱਚ ਭਾਈਵਾਲ ਹੁੰਦੇ ਆ।
ਬਿਲਕੁਲ ਜੀ, ਹਾਂ ਬਿਲਕੁਲ ਬਿਲਕੁਲ।
ਤਾਂ ਵਾਹਿਗੁਰੂ ਮਿਹਰ ਕਰੇ ਸਾਰਿਆਂ 'ਤੇ, ਤੰਦਰੁਸਤੀ ਬਖਸ਼ੇ।
ਸੋ ਮਾਝੇ ਦੀ ਧਰਤੀ ਆ ਦੋਸਤੋ ਤੇ ਮਹਾਂਪੁਰਸ਼ਾਂ ਦੀ ਬਹੁਤ ਵੱਡੀ ਦੇਣ ਰਹੀ ਆ। ਸੋ ਮਹਾਂਪੁਰਸ਼ਾਂ ਦਾ ਬਹੁਤ ਵੱਡਾ ਸਹਿਯੋਗ ਤੇ ਸਾਰੀਆਂ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਜਿਹੜਾ ਦੋਸਤੋ ਚੱਲ ਰਹੇ ਕੰਮ ਦੇ ਵਿੱਚ ਤੁਸੀਂ ਬਿਲਕੁਲ ਅੱਖੀਂ ਦੇਖ ਸਕਦੇ ਹੋ। ਬੜੀ ਰਾਤ ਦਿਨ ਕਰਕੇ ਜਿਹੜੀ ਆ ਦੋਸਤੋ ਮਿਹਨਤ ਕਰਕੇ ਜਿਹੜੀ ਬਿਲਕੁਲ ਬੰਨ ਬੰਨਣ ਦੀ ਬਿਲਕੁਲ ਕੋਸ਼ਿਸ਼ ਹੋ ਰਹੀ ਆ। ਸੋ ਜਲਦੀ ਕਾਬੂ ਜਿਹੜਾ ਦੋਸਤੋ ਪਾ ਲਿਆ ਜਾਊਗਾ। ਵੀਰ ਹਰਵੇਲ ਸਿੰਘ ਨੇ ਵੀ ਕਿਹਾ ਵੀ ਨੇੜੇ ਤੇੜੇ ਪਿੰਡਾਂ ਦੇ ਵਿੱਚ ਕਾਫੀ ਮਾਰ ਜਿਹੜੀ ਹੋਈ ਆ, ਸਾਹਮਣਾ ਕਰਨਾ ਪਿਆ, ਬਹੁਤ ਤੰਗੀ ਪਰੇਸ਼ਾਨੀ ਜਿਹੜੀ ਆ ਦੋਸਤੋ ਆਉਂਦੀ ਹੈ ਜਦੋਂ ਬਿਲਕੁਲ ਹੜ੍ਹ ਪ੍ਰਭਾਵਿਤ ਕੋਈ ਇਲਾਕਾ ਜਾਂ ਪਿੰਡ ਹੋ ਜਾਂਦੇ ਆ। ਤੇ ਆਜੋ ਹਰਵੇਲ ਬਾਈ, ਚਲੋ ਸੁੱਖ ਸ਼ਾਂਤੀ ਦੀ ਉਮੀਦ ਕਰਦੇ ਆ, ਵਾਹਿਗੁਰੂ ਭਲੀ ਕਰੇ।
ਚਲੋ ਵਾਹਿਗੁਰੂ ਮਿਹਰ ਹੀ ਕਰੇ।
ਬਿਲਕੁਲ।
ਤਾਂ
ਤੇ ਹਰਵੇਲ ਬਾਈ ਤਿੰਨ ਮੱਝਾਂ ਦਿਖਾ ਦੇਣੀਆਂ ਅੱਜ।
ਆ ਸੰਧੂ ਸਾਹਿਬ ਤਿੰਨ ਨੇ, ਇੱਕ ਮੋਹਰਾ ਦੇ ਵਿੱਚ ਆ, ਇੱਕ ਨੀਲੀ ਆ, ਇੱਕ ਬੂਰੀ ਰੱਤੀ ਤਿਲਾਂ ਵਾਲੀ ਆ ਗਈ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਬਿਲਕੁਲ ਜਿਹੜੀਆਂ ਆਪਾਂ ਕਿਤੇ ਪੁਰਾਣੇ ਸਮਿਆਂ ਦੇ ਵਿੱਚ ਜਿਹੜੀ ਇਹ ਜਿਹੜੀ ਬਰੀਡ ਆ ਕਿਤੇ ਅਲੋਪ ਹੁੰਦੀ ਜਾਂਦੀ ਸੀ, ਤਾਂ ਦੁਬਾਰਾ ਕਿਤੇ ਵੇਖਣ ਨੂੰ ਵਿਰਲੇ ਹੀ ਚੀਜ਼ਾਂ ਮਿਲਦੀਆਂ ਨੇ।
ਹੂੰ ਬਿਲਕੁਲ ਬਿਲਕੁਲ। ਤੇ ਬੂਰੀ ਮੱਝ ਦੋਸਤੋ ਪਹਿਲੇ ਨੰਬਰ ਤੋਂ ਸਟਾਰਟ ਕਰਾਂਗੇ, ਦੂਜੇ ਨੰਬਰ ਜਿਵੇਂ ਜਿਵੇਂ ਗਾਂਹ ਨੂੰ ਜਾਵਾਂਗੇ ਤੁਹਾਨੂੰ ਕੁਆਲਿਟੀ ਵਿਖਾਵਾਂਗੇ ਦੋਸਤੋ। ਅੱਜ ਬੂਰੀ ਮੱਝ ਆ, ਹੈਵੀ ਬੋਡੀ weight ਆ, ਭਾਰੀ ਸਰੀਰਕ ਬਣਤਰ ਆ, ਫੁੱਲ ਵਜਨ ਲੋਡ ਵਾਲੀ। ਤੇ ਸੂਆ ਬਾਈ ਹਰਵੇਲ ਕਿੰਨਵਾਂ ਵੀਰ ਸੂਗੇ?
ਇਹ ਸੰਧੂ ਸਾਹਿਬ ਤੀਜਾ ਸੂਆ ਸੂਗੀ ਗਰੰਟੀ ਨਾਲ।
ਤੀਜਾ ਸੂਆ।
ਹਾਂਜੀ, ਤਾਂ ਚੰਗੇ ਦੁੱਧ ਦੀ ਇਹਦੇ ਤੋਂ ਉਮੀਦ ਕਰਦੇ ਆ।
ਅੱਛਾ ਜੀ,
ਇਹ ਤੁਸੀਂ ਬੋਡੀ ਸਟਰਕਚਰ ਵੀ ਆਪਾਂ ਦਿਖਾਉਂਦੇ ਹਾਂ, ਬਿਲਕੁਲ ਤਿਲਾਂ ਵਾਲੀ ਆ।
ਅੱਛਾ ਜੀ। ਬਾਕੀ ਦੋਸਤੋ ਲਾਲ ਤਿਲਾਂ ਵਾਲੀ ਬੂਰੀ ਆ, ਦੇਖੋ ਜੀ, ਠੀਕ ਆ ਜੀ। ਤਿਲ ਬਿਲਕੁਲ ਪਿੰਡੇ ਦੇ ਉੱਪਰ ਆ, ਜਿਹੜੇ ਵੀਰ ਨੂੰ ਪਛਾਣ ਆ ਉਹ ਵੀਰ ਨੂੰ ਪਤਾ ਲੱਗ ਜੂਗਾ ਵੀ ਤਿਲਾਂ ਵਾਲੀ ਬੂਰੀ, ਸਿੰਪਲ ਬੂਰੀ, niliravi ਬੂਰੀ, ਠੀਕ ਆ, ਮੋਹਰਾ ਦੇ ਵਿੱਚ ਬੂਰੀ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆ।
ਇੱਕ ਸਾਰੀਆਂ
ਆਰਡਰ ਕੁਆਲਿਟੀ ਮੈਂ ਤੁਹਾਨੂੰ ਦਿਖਾਉਣਾ ਦੋਸਤੋ, ਆ ਦੇਖੋ,
ਇੱਕ ਸੰਧੂ ਸਾਹਿਬ ਸਪੈਸ਼ਲ ਪੀਸ ਆ ਜੀ।
ਠੀਕ ਆ ਜੀ। ਸੋ ਚੰਗੀ ਖਾਸੀ ਆ ਦੋਸਤੋ, ਵੱਡੀ ਬਾਡੀ ਬਣਤਰ ਦੀ ਜਿਹੜੀ ਮੱਝ ਆ, ਰਾਜੀ ਆ, ਫੁੱਲ ਬਟਾ ਫੁੱਲ ਚੰਗੀ ਜਿਹੜੀ ਆ ਦੋਸਤੋ ਕਿਸੇ ਨੇ ਪਰਵਰਿਸ਼ ਕੀਤੀ ਆ, ਬੜੇ ਸ਼ੌਂਕ ਨਾਲ ਪਾਲੀ ਆ, ਬੜੇ ਸ਼ੌਂਕ ਨਾਲ ਸਾਂਭੀ ਜਿਹੜੀ ਮੱਝ ਤੁਹਾਨੂੰ ਦਿਖਾ ਰਹੇ ਆ। ਆਹ ਦੇਖਿਓ ਜੀ। ਸੋ ਨਾਰਮਲੀ ਜੋ ਦੋਸਤੋ ਆਪਾਂ ਗੱਲ ਕਰਦੇ ਹਾਂ ਪਸ਼ੂ ਵਪਾਰ ਦੀ ਗੱਲ ਕਰ ਲਈਏ ਤੇ ਬਹੁਤ ਬਹੁਤ ਪਸ਼ੂ ਨਿਕਲਦਾ, ਚੰਗੇ ਤੋਂ ਚੰਗਾ, ਖਰੇ ਤੋਂ ਖਰਾ ਪਸ਼ੂ ਨਿਕਲਦਾ। ਪਰ ਜੇਕਰ ਦੋਸਤੋ ਇਹੋ ਜਿਹੀ ਸਿਹਤ ਮੇਨਟੇਨ ਦੀ ਗੱਲ ਕਰ ਲਈਏ ਵੀ ਬਹੁਤ ਚੰਗੀ ਖਾਸੀ ਜਿਹੜੀ ਆ ਦੋਸਤੋ ਮੱਝ ਤੁਹਾਨੂੰ ਅੱਜ ਦਿਖਾ ਰਹੇ ਹਾਂ, ਬੂਰੀ ਮੱਝ ਦਿਖਾ ਰਹੇ ਹਾਂ। ਨੀਲੀ ਦਾ ਪੱਖ ਵੀ ਹੈਗਾ, ਬੂਰੀ ਆ ਤਿਲਾਂ ਵਾਲੀ।
ਸੰਧੂ ਸਾਹਿਬ ਇਹ ਨਾਲ ਹੀ ਜ਼ਿਆਦੀ ਰੱਤੀ ਬੁਰੀ ਆਪਾਂ ਇਹਨੂੰ ਕਹਿ ਸਕਦੇ ਆ।
ਹਾਂ ਹਾਂਜੀ ਬਿਲਕੁਲ
ਤਾਂ ਸੰਧੂ ਸਾਹਿਬ ਇੱਕ ਬਰੀਡ ਆ, ਤਾਂ ਚੰਗੀ ਪਿੱਠ ਪੂੜਾ ਆਪਾਂ ਹਿਸਾਬ ਲਾਈਏ, ਬਿਲਕੁਲ ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਆਪਾਂ ਬਜ਼ੁਰਗਾਂ ਤੋਂ ਦੇਖਦੇ ਜਾਂ ਸੁਣਦੇ ਸੀ, ਤਾਂ ਇਹ ਚੀਜ਼ਾਂ ਕਿਤੇ ਨਾ ਕਿਤੇ ਅਲੋਪ ਹੋ ਰਹੀਆਂ ਨੇ।
ਠੀਕ ਹੈ। ਹੂੰ ਹਾਂ। ਬਾਕੀ ਹਰਵੇਲ ਭਾਈ ਜਿੰਨੇ ਕੁ ਸ਼ੌਂਕ ਨਾਲ ਸਾਂਭੀ ਆ, ਬੜੇ ਘੱਟ ਨੇਚਾ ਦੇ ਨਾਲ ਪਸ਼ੂ ਇਹੋ ਜਿਹਾ ਸਾਂਭ ਸੰਭਾਲ ਹੁੰਦੀ ਹੈ ਜੀ।
ਕੋਈ ਨਹੀਂ ਸਾਂਭਦਾ ਸੰਧੂ ਸਾਹਿਬ, ਬਹੁਤ ਵਿਰਲੇ ਘਰਾਂ ਦੇ ਹੀ ਇਹੋ ਜਿਹੇ ਪਸ਼ੂ ਮਿਲਦੇ ਆ।
ਹਾਂ ਹਾਂ
ਤਾਂ ਕਿਤੇ ਮਜਬੂਰੀਆਂ ਹੁੰਦੀਆਂ ਕਿਸੇ ਦੀਆਂ ਵੇਚਣਾ।
ਹਾਂਜੀ ਹਾਂਜੀ। ਆਹ ਦੇਖੋ ਜੀ। ਬਾਕੀ ਥੋੜਾ ਜਿਹਾ ਤੋਰਾ ਫੇਰਾ ਕਰਾ ਕੇ ਦੋਸਤੋ ਤੁਹਾਨੂੰ ਦਿਖਾਉਣੇ। ਥੋੜਾ ਬਾਈ ਹਰਵੇਲ ਅੱਗੋਂ ਘੁਮਾ ਕੇ ਲਿਆਓ ਜੀ, ਅੱਗੋਂ ਜੀ। ਆਹ ਦੇਖੋ ਜਰਾ ਜੀ, ਵੀ ਪੂਰੀ ਰੀਝ ਲੱਗੀ ਪਈ ਆ ਦੋਸਤੋ ਮੱਝ ਦੀ। ਜਿੰਨੀ ਕੁ ਸੇਵਾ ਕਿਸੇ ਵੀਰ ਨੇ ਕੀਤੀ ਆ, ਬੜੀ ਚੰਗੀ ਪਾਲਣਾ ਦੇ ਵਿੱਚ ਰਹੀ ਆ। ਸੋ ਵੇਖ ਕੇ ਬਹੁਤੇ ਵੀਰ ਕਰਨਗੇ ਅਸ਼ਕੇ ਅਸ਼ਕੇ ਵੀ ਉਹ ਚੀਜ਼ ਆ। ਆਹ ਦੇਖੋ ਜੀ,
ਸੰਧੂ ਸਾਹਿਬ ਤਿੱਪਣ ਇੰਨੀ ਕੁ ਚੰਗੀ, ਇੰਨੀ ਕੁ ਚੰਗੀ ਤੇ ਵਰਾ ਦਾ ਲੋੜ ਤੋਂ ਵੱਧ ਚੰਗਾ।
ਹਾਂ ਠੀਕ ਆ ਜੀ।
ਹਰਵੇਲ ਬਾਈ, ਇੱਕ ਨਾਰਮਲੀ ਚਲੋ ਆਪਾਂ ਜੱਜਮੈਂਟ ਕਰ ਲੈਂਦੇ ਆ ਪਸ਼ੂ ਦੀ ਬਾਡੀ ਬਣਤਰ ਦੇ ਹਿਸਾਬ ਨਾਲ, ਸਟਰਕਚਰ ਦੇ ਹਿਸਾਬ ਨਾਲ, ਵੀ ਦੁੱਧ ਵੀਰ ਜੀ ਕੋਈ ਪੁੱਛਿਆ ਗਿਆ ਕੀ ਆ?
ਸੰਧੂ ਸਾਹਿਬ, ਬਿਲਕੁਲ ਤੁਹਾਡੀ ਗੱਲ ਸਹੀ ਆ। ਆਪਾਂ ਇੱਕ ਜੱਜ ਕਰ ਸਕਦੇ ਹਾਂ, ਇੱਕ ਗੈਸ ਕਰ ਸਕਦੇ ਹਾਂ, ਇੱਕ ਅਨੁਮਾਨ ਲਾ ਸਕਦੇ ਹਾਂ ਕਿ ਇੰਨਾ ਦੁੱਧ ਪਾ ਸਕਦੀ ਆ।
ਹਾਂਜੀ ਹਾਂਜੀ
ਬਾਕੀ ਜਿੱਥੋਂ ਆਪਾਂ ਲੈ ਕੇ ਆਏ ਆ, ਉਹਨਾਂ ਨੇ ਚੌਦਾਂ ਪੰਦਰਾਂ ਦੀ ਨੋਰਮਲ ਜਿਹੜੀ ਇਹਦੀ ਚੁਆਈ ਦੀ ਗੱਲ ਕੀਤੀ ਆ, ਇੱਕ ਨੋਰਮਲ ਚੌਦਾਂ ਪੰਦਰਾਂ।
ਹਾਂਜੀ ਅੱਛਾ ਜੀ, ਠੀਕ ਆ ਜੀ, ਚੌਦਾਂ ਪੰਦਰਾਂ। ਹੂੰ
ਬਾਕੀ ਉਮੀਦ ਕਰਦੇ ਆ ਕਿ ਜੇ ਚੰਗੀ ਕੋਈ ਸਾਂਭ, ਕੁਆਲਿਟੀ ਵਾਈਜ਼ ਆ, ਸੰਧੂ ਸਾਹਿਬ ਅਠਾਰਾਂ ਲੀਟਰ ਇਹੋ ਜਿਹੀ ਮੱਝ ਨੂੰ ਕੀ ਕਹਿੰਦਾ।
ਹਾਂ ਹਾਂ ਹੂੰ ਬਿਲਕੁਲ ਬਿਲਕੁਲ।
ਬਾਕੀ ਅੱਗੇ ਵਾਹਿਗੁਰੂ ਨੂੰ ਪਤਾ ਜਾਂ ਮਿਹਨਤ ਕੋਈ ਕਿੱਦਾਂ ਦੀ ਕਰਦਾ। ਆਪਾਂ ਇੱਕ ਅੰਦਾਜ਼ਾ ਲਾ ਸਕਦੇ ਹਾਂ, ਗੈਸ ਕਰ ਸਕਦੇ ਹਾਂ।
ਬਾਕੀ ਦੋਸਤੋ ਕੁਆਲਿਟੀ ਆ ਹਰ ਪੱਖ ਤੋਂ, ਮੈਂ ਤੁਹਾਨੂੰ ਦਿਖਾਊਂਗਾ ਜਿੰਨਾ ਵੀ ਹੋ ਸਕਦਾ। ਤੇ ਪੰਦਰਾਂ ਲੀਟਰ ਵੀਰ ਕਹਿੰਦਾ ਵੀ ਇਸ ਮੱਝ ਨੂੰ ਕੁਝ ਕਹਿੰਦਾ ਨਹੀਂਗਾ। ਬਾਕੀ ਦੋਸਤੋ ਉਮੀਦ ਤੋਂ ਵੀ ਪਰੇ ਦੀ ਗੱਲ ਹੋ ਸਕਦੀ ਹੈ ਵੀ ਜੇਕਰ ਪਸ਼ੂ ਅੱਗੇ ਕੋਈ ਚੰਗੀ ਸਾਂਭ ਸੰਭਾਲ ਵਾਲਾ ਵੀਰ ਲੈ ਕੇ ਗਿਆ, ਜਿਵੇਂ ਕੰਟੀਨਿਊਸ ਅੱਗੇ ਜਿਸ ਘਰ ਤੋਂ ਪਸ਼ੂ ਆਇਆ ਉਹੋ ਜਿਹੀ ਸਾਂਭ ਸੰਭਾਲ ਅੱਗੇ ਬਰਕਰਾਰ ਰਹੀ, ਮੇਨਟੇਨ ਰਹੀ ਦੋਸਤੋ, ਤੇ ਪਸ਼ੂ ਮਿਲਕ ਦੀ ਗੱਲ ਕਰ ਲਈਏ ਕਿਸੇ ਚੰਗੇ ਲੈਵਲ ਤੇ ਵੀ ਜਾ ਸਕਦਾ। ਬਾਕੀ ਪੰਦਰਾਂ ਚੌਦਾਂ ਲੀਟਰ ਐਡੀ ਵਧੀਆ ਮੱਝ ਨੂੰ ਤੇ ਐਡੀ ਵੱਡੀ ਮੱਝ ਨੂੰ ਵੈਸੇ ਆਂਦਾ ਕੁਛ ਨਹੀਂਗਾ। ਸੋ ਤਿੱਪ ਕੇ ਤਸੱਲੀ ਹਰ ਵਾਰ ਕਰਾਈ ਜਾਂਦੀ ਹੈ ਗੱਭਣ ਪਸ਼ੂ ਦੀ, ਉਹ ਵੀ ਤੁਹਾਨੂੰ ਅੱਜ ਫਿਰ ਇਸ ਵੀਡੀਓ ਦੇ ਵਿੱਚ ਦਿਖਾ ਦਾਂਗੇ ਦੋਸਤੋ। ਤਸੱਲੀ ਗੱਭਣ ਪਸ਼ੂ ਦੀ ਜ਼ਰੂਰ ਤਿੱਪ ਕੇ ਕੀਤੀ ਜਾਂਦੀ ਹੈ, ਵਿਖਾਉਣੀ ਹੈ ਜੀ। ਆਹ ਦੇਖੋ ਜੀ,
ਇਹ ਸੰਧੂ ਸਾਹਿਬ ਅਗਲੇ ਥਾਣਾ ਆ ਦੇਖ ਸਕਦੇ ਤੁਸੀਂ, ਇਹ ਅਗਲੇ ਥਾਣਾ
ਇਹ ਅਗਲੇ ਥਾਂ ਜਿਹੜੇ ਦੋਸਤੋ ਤਿੱਪਣਾ ਤੁਸੀਂ ਵੇਖ ਲਾ, ਬਿਲਕੁਲ ਵੇਖ ਸਕਦੇ ਹੋ ਅਗਲੇ ਥਾਣਾ ਦਾ ਤਿੱਪਣ, ਠੀਕ ਆ ਜੀ।
ਬਹੁਤ ਵਧੀਆ, ਠੀਕ ਹੈ ਜੀ।
ਸੋ ਵਰਾ ਵੀ ਜਿਹੜਾ ਦੋਸਤੋ ਬੜਾ ਸੋਹਣਾ ਚੰਗਾ ਜਿਹੜਾ ਦੋਸਤੋ।
ਇਹ ਪਿਛਲੇ ਇਹ ਇਹ ਪਿਛਲੇ ਥਾਣਾ ਸੰਧੂ ਸਾਹਿਬ ਪੋਲੀ ਬਹੁਤ ਆ।
ਲਓ ਜੀ, ਪੋਲੀ ਚੰਗੀ ਖਾਸੀ ਆ ਵੀਰ ਕਹਿੰਦਾ।
ਇਹ ਇਹ ਪਿਛਲੇ ਆ ਦੇਖ,
ਬਾਕੀ ਆ ਮਗਰਲੇ ਥਣ ਦਾ ਜਿਹੜਾ ਦੋਸਤੋ ਚਵਾ ਹੈ, ਤਿੱਪਣ ਵਰਾ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ।
ਬਹੁਤ ਵਧੀਆ ਸੰਧੂ ਸਾਹਿਬ।
ਤੇ
ਪੋਲਾ ਪਸ਼ੂ ਜਿਹੜਾ ਸੰਧੂ ਸਾਹਿਬ, ਇਹ ਦੁੱਧ ਜਿੱਥੇ ਮਰਜ਼ੀ ਲੈ ਜਾਓ ਇਹਨੂੰ ਆਪਦੇ ਪੀਕ ਲੈਵਲ ਤੇ।
ਲਓ ਜੀ, ਬਿਲਕੁਲ ਦੋਸਤੋ ਆ ਗਏ ਆ, ਬਿਲਕੁਲ ਘਰ ਵਿਜ਼ਿਟ ਕਰੋਗੇ ਤਾਂ ਨਾਰਾਜ਼ ਨਹੀਂ ਹੋਵੋਗੇ, ਤਸੱਲੀ ਵਾਲੀ ਚੀਜ਼ ਆ, ਸੈਟੀਸਫਾਈ ਹੋਵੋਗੇ, ਠੀਕ ਆ।
ਸੰਧੂ ਸਾਹਿਬ, ਕੋਈ ਬੰਦਾ ਪਿੱਛੇ ਨਹੀਂ ਹਟੂਗਾ ਮੱਝ ਵੇਖ ਕੇ।
ਬਿਲਕੁਲ ਜੀ। ਸੋ ਕਾਬਲੇ ਤਾਰੀਫ ਆ ਦੋਸਤੋ, ਠੀਕ ਆ ਜੀ। ਤਾਰੀਫ ਸਿਫਤ ਕਰਨੀ ਬਣਦੀ ਆ, ਚੰਗੇ ਪਸ਼ੂ ਦੀ ਸਿਫਤ ਜ਼ਰੂਰ ਕਰਨੀ ਬਣਦੀ ਆ। ਬੂਰੀ ਤਿਲਾਂ ਵਾਲੀ ਜਿਹੜੀ ਦੋਸਤੋ ਤੁਹਾਨੂੰ ਇਹ ਜਿਹੜੀ ਆਪਾਂ ਮੱਝ ਦਿਖਾਈ ਆ, ਅਗਲੀ ਨੀਲੀ ਰਾਵੀ ਦੀ ਦੋਸਤੋ, ਹੈਂ ਨੀਲੀ ਰਾਵੀ ਦੀ ਹੈ ਜੀ।
ਸੰਧੂ ਸਾਹਿਬ, ਇਹ ਨੀਲੀ ਦੀ ਆ, ਇਹ ਨੀਲੀ ਦੀ ਆ, ਚੰਗੀ ਭਾਰੀ ਬਾਡੀ ਦੀ ਆ, ਕੱਲ ਹੀ ਸੂਈ ਆ ਇਹ ਸੰਧੂ ਸਾਹਿਬ।
ਲਓ ਜੀ, ਕੱਲ ਸੂਈ ਆ ਤੇ ਕੱਟ ਕੁੱਟ ਜਿਹੜਾ ਤੁਸੀਂ ਆਪ ਦੋਸਤੋ ਦੇਖ ਲਓ, ਠੀਕ ਆ।
ਹਾਂ
ਤੇ ਭਾਰੀ ਵਜਨ ਲੋਡ ਫੁੱਲ ਤੇ ਬਾਡੀ ਬਣਤਰ ਤੁਸੀਂ ਆ ਮੱਝ ਦੀ ਆਪ ਹੀ ਵੇਖ ਕੇ ਚੈੱਕ ਕਰੋ, ਪੁੱਠਾ ਵੇਖ ਸਕਦੇ ਹੋ, ਠੀਕ ਹੈ ਜੀ। ਚੌੜਾਈ ਚੜੂਈ ਥੱਬਿਆਂ ਤੇ ਥੱਬੇ, ਥਣ ਦੇ ਵੀ ਕਾਫੀ ਸਾਫ਼। ਆਹ ਦੇਖੋ,
ਸੰਧੂ ਸਾਹਿਬ, ਜੇ ਆਪਾਂ ਇਸ ਮੱਝ ਦੀ ਗੱਲ ਕਰੀਏ ਤਾਂ ਇਹਦੇ ਓਨਰ ਜਿਹੜੇ ਸੀਗੇ ਪੰਦਰਾਂ ਸੋਲਾਂ ਲੀਟਰ ਦੀ ਜਿਹੜੀ ਇਹਦੀ ਮਿਲਕ, ਯਾਨੀ ਕਿ ਜਿਹੜੀ ਚੁਆਈ ਉਹਨਾਂ ਕੀਤੀ ਆ, ਨਾਰਮਲ ਚੁਆਈ ਆ, ਆਪਾਂ ਬਿਲਕੁਲ ਸਾਂਝ ਵਾਲੇ ਬੰਦਿਆਂ ਤੋਂ ਲਈ ਆ।
ਹਾਂ ਹਾਂਜੀ ਜੀ,
ਤਾਂ ਚੰਗੀ ਭਾਰੀ ਬਾਡੀ ਦੀ ਆ, ਪਿੱਠ ਪੂੜੇ ਦੀ ਤੁਸੀਂ ਕੁਆਲਿਟੀ ਦਿਖਾਓਗੇ ਨਾ ਤਾਂ ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ।
ਹੂੰ
ਇਹ ਸੰਧੂ ਸਾਹਿਬ ਇੱਕ ਦੋ ਦਿਨਾਂ ਦੇ ਵਿੱਚ ਆ ਵੱਖੀਆਂ ਵੁੱਖੀਆਂ ਜਿਹੜੀਆਂ ਬਿਲਕੁਲ ਭਰ ਜਾਣਗੀਆਂ, ਬਰਾਬਰ ਹੋ ਜਾਣਗੀਆਂ।
ਹੂੰ ਅੱਛਾ ਹਰਵੇਲ ਵੀਰੇ, ਕੱਲ ਦੀ ਸੂਈ ਆ ਤੇ ਹੁਣ ਮਤਲਬ ਕਿ ਤਿੰਨ ਕੁ ਡੰਗ ਦੀ, ਤੀਜੇ ਡੰਗ ਦੀ ਚਵਾਈ ਜਿਹੜੀ ਹੋ ਗਈ ਆ, ਹੁਣ ਚੌਥੇ ਦੀ ਹੋਣੀ ਆ।
ਕੱਲ ਦੀ ਸੂਈ ਆ, ਪਰਸੋਂ ਸ਼ਾਮ ਦੀ, ਸੌਰੀ, ਆ ਚੌਥੇ ਦੀ ਚੌਥੇ ਦੀ ਚਵਾਈ ਹੋ ਗਈ। ਹਾਂਜੀ
ਤੇ ਕੀ ਆ ਦੋ ਡੰਗ ਦੀ ਕੋਈ ਚਵਾਈ ਕੀਤੀ ਹੈ? ਬੌਲਾ ਕੋਈ ਇੱਕ ਟਾਈਮ ਦਾ ਕਾਊਂਟ ਜ਼ਰੂਰ ਕਰੋ।
ਸੰਧੂ ਸਾਹਿਬ, ਕਾਊਂਟ ਜਿਹੜਾ ਆਪਾਂ ਟੋਟਲੀ ਕਹਿ ਸਕਦੇ ਥੱਲੇ ਦਸ ਸਾਢੇ ਦਸ ਲੀਟਰ ਹੁਣ ਸਟਾਰਟ ਹੀ ਆ, ਸਟਾਰਟ ਹੈ।
ਦਸ ਸਾਢੇ ਦਸ ਲੀਟਰ, ਠੀਕ ਆ। ਸੋ ਸੂਆ ਕਿੰਨਵਾਂ ਦੱਸਦਾ ਸੀ ਵੀਰ?
ਆ ਸੂਆ ਸੰਧੂ ਸਾਹਿਬ ਚੌਥਾ ਹੋ ਗਿਆ।
ਚੌਥਾ ਸੂਆ, ਚੌਥਾ ਸੂਆ ਦੋਸਤੋ।
ਹਾਂਜੀ, ਬਾਕੀ ਸੰਧੂ
ਹਾਈਟ ਕੱਦ ਫੁੱਲ ਬਟਾ ਫੁੱਲ ਹਾਈਟ ਆ। ਇੱਕ ਵਾਰੀ ਪੂਰੀ ਤੁਹਾਨੂੰ ਜ਼ਰੂਰ ਫੇਸ ਕੁਆਲਿਟੀ ਦਿਖਾਉਣੇ ਆ। ਕੱਟ ਕੁੱਟ ਬਹੁਤ ਜ਼ਿਆਦਾ ਸੋਹਣਾ ਆ ਦੇਖੋ, ਠੀਕ ਆ। ਤੇ ਪਤਲੇ ਪਿੰਡੇ ਦੀ ਆ ਤੇ ਥਣ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰੋ। ਅੱਜ ਚੌਥੇ ਡੰਗ ਦੀ ਹਜੇ ਚਵਾਈ ਹੋਣੀ ਆ, ਠੀਕ ਆ ਜੀ। ਕੱਲ ਜਿੱਦਾਂ ਕਿ ਕਹਿ ਲਿਆ ਵੀ ਸ਼ਾਮ ਦੀ ਸੂਈ ਆ ਤੇ ਅੱਜ ਚੌਥੇ ਡੰਗ ਦੀ ਜਿਹੜੀ ਚਵਾਈ ਹੋਣੀ ਆ। ਦਸ ਲੀਟਰ ਜਿਹੜਾ ਬਿਲਕੁਲ ਬੌਲਾ ਤੁਸੀਂ ਗਿਣ ਸਕਦੇ ਹੋ, ਮਿਣ ਸਕਦੇ ਹੋ। ਥਣ ਲੇਵੇ ਦੀ ਕਾਫੀ ਸੋਹਣੀ ਆ, ਖੁੱਲਾ ਲੇਵਾ ਦੋਸਤੋ, ਚੌਰਸ ਲੇਵਾ ਤੇ ਖੁੱਲੇ ਲੇਵੇ ਦੀ ਮਾਲਕਣ।
ਸੰਧੂ ਸਾਹਿਬ ਬਰੀਡ ਦੇ ਕੰਮ ਕਰਨ ਨੂੰ ਬਸ ਜਿੰਨਾ ਵੀ ਇਹਦੇ ਤੇ ਕੀਤਾ ਜਾਵੇ ਓਨਾ ਹੀ ਥੋੜਾ ਵਾ।
ਆ ਲਓ ਜੀ, ਲਓ ਵੀ ਦੋਸਤੋ, ਇਹ ਦੂਜੇ ਨੰਬਰ ਤੇ ਤੁਹਾਨੂੰ ਮੱਝ ਦਿਖਾਤੀ ਆ niliravi ਦੀ, ਠੀਕ ਆ।
ਸੰਧੂ ਸਾਹਿਬ ਚੋਣ ਬਹੁਤ ਵਧੀਆ, ਚੋਣ ਵੱਲੋਂ ਪੂਰੀ ਵਰਦੀ ਸੰਧੂ ਸਾਹਿਬ, ਜਿੰਨੀ ਵੀ ਆਪਾਂ ਇਹਦੀ ਚੋਣ ਦੀ ਤਾਰੀਫ ਕਰ ਲਈਏ ਉਨੀ ਥੋੜੀ ਆ।
ਅੱਛਾ ਜੀ, ਐ ਪੋਲੀ ਆ ਵਰਦੀ ਫੁਰਦੀ ਪੂਰੀ,
ਅਜੇ ਸੰਧੂ ਸਾਹਿਬ ਇਹਦੇ ਤੇ ਜਿਹੜਾ ਅਸਲ ਪਸ਼ੂ ਦੇ ਵਿੱਚ ਨਿਖਾਰ ਹੁੰਦਾ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਜਾ ਕੇ ਆਉਂਦਾ।
ਠੀਕ ਹੈ ਜੀ। ਹਾਂ
ਇਸ ਤਰ੍ਹਾਂ ਇਹ ਵੱਖੀਆਂ ਅੰਦਰ ਨੇ, ਬਾਕੀ ਚਾਰ ਗਰਮੀ ਆ ਵੈਸੇ ਵੀ, ਚਾਰ ਪੰਜ ਦਿਨ ਦੇ ਅੰਦਰ ਪਸ਼ੂ ਵੱਖੀਆਂ ਨਹੀਂ ਚੁੱਕਦਾ।
ਬਿਲਕੁਲ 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 ਜੀ ਬਿਲਕੁਲ। ਇਹ ਕੀ ਮੁੱਲ ਇਹਦਾ ਰਹੂਗਾ ਜੀ?
ਇਹਦਾ ਸੰਧੂ ਸਾਹਿਬ ਮੁੱਲ ਆਪਾਂ ਫੋਨ ਤੇ ਹੀ ਕਰਾਂਗੇ।
ਫੋਨ ਤੇ ਹੈ ਜੀ, ਠੀਕ ਹੈ ਜੀ।
ਹਾਂਜੀ ਬਿਲਕੁਲ ਜੀ।
ਫੋਨ ਤੇ ਜਿਹੜਾ ਦੋਸਤੋ ਮੁੱਲ ਬਾਈਆਂ ਦਾ ਕਰਾਂਗੇ, ਤਸੱਲੀ ਕਰ ਲਿਓ, ਦੋ ਟਾਈਮ ਚੋ ਕੇ ਚਾਰ ਟਾਈਮ ਵਰਦੀ ਭਰਾ ਕੇ ਜਿਹੜਾ ਵੇਖ ਲਿਓ ਦੋਸਤੋ। ਬਿਲਕੁਲ ਜਿਹੜੀ ਦੋਸਤੋ ਵੀ ਤਸੱਲੀ ਬਖਸ਼, ਤਸੱਲੀ ਬਖਸ਼ ਚੀਜ਼ ਆ ਪੂਰੀ।
ਓਏ ਬੱਚਾ ਲਾ ਮਾੜਾ ਜਿਹਾ, ਆਪਾਂ ਦਿਖਾ ਦਾਂਗੇ
ਥਣ ਲੇਵੇ ਦੀ ਬੜੀ ਸਾਫ਼, ਲੰਬਾਈ ਦੇ ਵਿੱਚ ਬਿਲਕੁਲ ਲੰਬਾ ਥਣ।
ਪਸਮਾ ਦੇ ਉਹਨਾਂ ਦੇ।
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਜਿਹੜਾ ਅਗਲਾ ਜਿਹੜਾ ਪਸ਼ੂ ਦੋਸਤੋ, ਤੀਜਾ ਸੂਆ, ਇਹ ਗੱਭਣ ਕਿ ਸੂਈ ਹੈ ਜੀ?
ਇਹ ਸੰਧੂ ਸਾਹਿਬ ਤੀਜੇ ਸੂਏ ਆ, ਹਰਿਆਣੇ ਦੀ ਝੋਟੀ ਆ, ਇਹ ਗੱਭਣ ਆ ਜੀ ਸੰਧੂ ਸਾਹਿਬ,
ਇਹ ਗੱਭਣ ਜਿਹੜੀ ਆ ਹਰਿਆਣੇ ਦੀ, ਵੀਰ ਕਹਿ ਰਿਹਾ ਵੀ ਹਰਿਆਣੇ ਦੀ ਜਿਹੜੀ ਆ ਇਹ ਮੱਝ ਆ। ਪੂਛ ਵੀ ਜਿਹੜੀ ਦੋਸਤੋ ਕੋਈ ਦੋ ਤਿੰਨ ਇੰਚ ਵਾਈਟ ਮਿਲੂਗੀ, ਬਾਕੀ ਓਵਰਆਲ ਜਿੰਨੀ ਵੀ ਹੈਗੀ ਆ ਸਾਰੀ ਬਲੈਕ। ਹਾਈਟ ਕੱਦ ਦੀ ਗੱਲ ਕਰੀਏ ਤਾਂ ਫੁੱਲ ਵੱਡੀ ਹਾਈਟ ਆ, ਫੁੱਲ ਵੱਡੀ ਹਾਈਟ।
ਫੁੱਲ ਵੱਡੀ ਸੰਧੂ ਸਾਹਿਬ ਹਾਈਟ।
ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਅਕਾਊਂਟ ਕਰਨੀ ਹੈ, ਵੱਡੀ ਕੱਦ ਕਾਠੀ ਆ। ਲੇਵਾ ਤੁਹਾਨੂੰ ਦਿਖਾਉਣੇ ਆ ਬਿਲਕੁਲ।
ਬਿਲਕੁਲ ਸੰਧੂ ਸਾਹਿਬ ਚੈੱਕ ਕਰੋ ਤੁਸੀਂ, ਪੂੜਾ ਪਿੱਠ ਪੂੜਾ ਦਿਖਾਓ ਮੱਝ ਦਾ।
ਆਹ ਲਓ ਜੀ,
ਤੇ ਬਾਕੀ ਸੰਧੂ ਸਾਹਿਬ ਸਾਂਭ ਸੰਭਾਲ ਦੇ ਸਿਰ ਤੇ ਹੁੰਦਾ ਪਸ਼ੂ, ਸਿੰਗਲ ਹੱਡੀ।
ਹਾਂ ਬਿਲਕੁਲ, ਆਹ ਦੇਖੋ ਜੀ।
ਬਾਕੀ ਟਿੱਪ ਕੇ ਆਪਾਂ ਦਿਖਾ ਦਾਂਗੇ। ਛੋਟਾ ਬਰੀਕੀ ਵਾਲਾ ਸਿੰਗ ਆ, ਪਤਲੀ ਚਮੜੀ ਆ।
ਹੂੰ
ਬਿਲਕੁਲ।
ਤਾਂ ਦਿਨ ਹਜੇ ਲੈ ਜੂ ਵੀਰ
ਹਾਂ ਸੰਧੂ ਸਾਹਿਬ, ਇਹ ਖੜੂਗੀ ਆ ਸੱਤ ਅੱਠ ਦਿਨ।
ਸੱਤ ਅੱਠ ਦਿਨ।
ਸੰਧੂ ਸਾਹਿਬ, ਉਮੀਦ ਆ ਇਹਦੀ ਵੀ ਚੌਦਾਂ ਪੰਦਰਾਂ ਦੀ।
ਲਓ ਜੀ, ਉਮੀਦ ਬਾਈ ਹਰਵੇਲ ਕਹਿੰਦਾ ਵੀ ਚੌਦਾਂ ਪੰਦਰਾਂ ਦੀ ਇਹਦੀ ਵੀ ਉਮੀਦ ਆ, ਕਿਉਂਕਿ ਜੇਕਰ ਦੋਸਤੋ ਹਰਿਆਣੇ ਦੀ ਬਰੀਡ ਦੀ ਵੀਰ ਗੱਲ ਕਰਦਾ ਪਿਆ ਹਰਿਆਣੇ ਦੀ, ਤਾਂ ਪੰਦਰਾਂ ਸੋਲਾਂ ਲੀਟਰ ਤਾਂ ਨਾਰਮਲ ਉਹਨਾਂ ਦੀਆਂ ਉਧਰ ਮੱਝਾਂ ਵੀ ਨਾਰਮਲ ਪਾਈਆਂ ਜਾਂਦੀਆਂ ਨੇ, ਠੀਕ ਹੈ ਜੀ।
ਵੰਸ਼ ਹਰਵੰਸ਼, ਬਾਲਟੀ ਲੈ ਕੇ ਆ।
ਤੇ ਟਿੱਪ ਕੇ ਜਿਹੜੀ ਆ ਤਸੱਲੀ ਇਹ ਵੀ ਕਰਵਾ ਦਿੰਦੇ ਆਪਾਂ ਤੁਹਾਨੂੰ, ਠੀਕ ਹੈ ਜੀ।
ਤੇ ਬਣਾਉਂਦੇ ਕੁਛ।
ਗੱਭਣ ਪਸ਼ੂ ਆ।
ਗੁਰਪ੍ਰੀਤ, ਬਾਲਟੀ ਲਿਆ ਦੇਗਾ।
ਲਿਓ ਜੀ, ਠੀਕ, ਛੱਡ ਦਿਓ ਜੀ, ਫੜਾ ਦਿਓ, ਲੈ ਆਓ ਤੁਸੀਂ।
ਇਸ ਤਰ੍ਹਾਂ ਛੱਡ ਦੇ ਬੱਚੇ ਨੂੰ। ਗੁਰਪ੍ਰੀਤ, ਬੱਚਾ ਛੱਡ ਦੇ ਥੱਲੇ, ਬਾਲਟੀ ਲੈ ਕੇ ਆ।
ਆਹ ਦੇਖੋ,
ਇਹ ਸੰਧੂ ਸਾਹਿਬ ਅਗਲੇ ਥਾਣਾ ਬਹੁਤ ਵਧੀਆ
ਆਹ ਕਰੋ ਜੀ ਚੈੱਕ, ਠੀਕ ਹੈ ਜੀ।
ਚੋਣ ਪੋਲੀ,
ਅਗਲੇ ਦੋ ਥਣਾਂ ਦੀ ਜਿਹੜੀ ਆ ਦੋਸਤੋ ਤਿੱਪਣ ਤੁਸੀਂ ਆ ਵੇਖੋ। ਆਹ ਲਓ ਜੀ, ਆਹ ਮਗਰਲੇ ਥਣ ਕਰੋ ਚੈੱਕ,
ਚੋਣ ਸੰਧੂ ਸਾਹਿਬ ਬਹੁਤ ਵਧੀਆ ਨਿਕਲੂਗੀ। ਠੀਕ ਹੈ
ਠੀਕ ਹੈ। ਬਾਕੀ ਚੁਵਾਈ ਦੀ ਦੋਸਤੋ ਐਵਰੀ ਟਾਈਮ ਜਿਹੜੀ ਗੱਲ ਕਰ ਲਈਏ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਕਿਉਂਕਿ ਪਸ਼ੂ ਜਿਹੜਾ ਆਪਾਂ ਗੱਲ ਕਰ ਲੈਂਦੇ ਵੀ ਆਨਲਾਈਨ ਜਿਹੜਾ ਪਸ਼ੂ ਪਾਉਣਾ ਹੁੰਦਾ ਹਰ ਵਾਰ, ਪਸ਼ੂ ਚੁਵਾਈ ਦਾ ਕੋਈ ਮਾੜਾ ਨਹੀਂ ਹੁੰਦਾਗਾ। ਬਾਕੀ ਤੁਹਾਡਾ ਵੀ ਫਰਜ਼ ਬਣਦਾ ਤਸੱਲੀ ਕੀਤੀ ਜਾਵੇ, ਠੀਕ ਹੈ ਜੀ। ਆਹ ਦੇਖੋ, ਤੇ ਰੇਟ ਪੜਤਾ ਜਿਹੜਾ ਆਪਾਂ ਦੋਸਤੋ ਇਸ ਮੱਝ ਦਾ ਪੁੱਛ ਲੈਂਦੇ ਹਾਂ ਵੀਰ ਤੋਂ ਕੀ ਰਹੂਗਾ।
ਹਾਂ
ਸੋ ਚਾਹਵਾਨ ਵੀਰ ਤੁਸੀਂ ਕਾਲ ਕਰ ਲਿਓ, ਦੇਖ ਲਿਓ, ਤਾਲਮੇਲ ਜਿੱਥੇ ਵੀ ਬਿਠੇ ਬਹਿੰਦਾ ਹੋਇਆ ਉਸੇ ਬਿਠਾ ਸਕਦੇ ਹੋ, ਠੀਕ ਹੈ ਜੀ। ਜਿੰਨੀ ਗੁੰਜਾਇਸ਼ ਹੋਈ ਵਿੱਚੋਂ ਮਾਨ ਤਾਨ ਛੋੜ ਛੱਪਾ ਉਹ ਕੀਤਾ ਜਾਂਦਾ ਜੀ।
ਸੰਧੂ ਸਾਹਿਬ, ਰੇਟ ਜਿਹੜਾ ਇਹਦਾ ਹਾਂ ਤਿਰਾਸੀ ਹਜ਼ਾਰ ਰੁਪਈਆ ਰਹੂਗਾ, ਤਿਰਾਸੀ ਉਹ ਚੋਂ ਮਾਨਤਾਨ ਹੋ ਜਾਊਗਾ ਜੀ।
ਆਹ ਤਿਰਾਸੀ ਜੀ, ਤਿਰਾਸੀ ਹਜ਼ਾਰ ਜਿਹੜਾ ਦੋਸਤੋ ਮੁੱਲ ਰਹੂਗਾ, ਮਾਨ ਤਾਨ ਵਿੱਚੋਂ ਛੋੜ ਛੱਪਾ ਹੋ ਜਾਊਗਾ ਮੌਕੇ ਤੇ,
ਬਾਕੀ ਆਪਾਂ ਇਹਦੀ ਵੀ ਫਰੀ ਚਵਾਈ ਦਿਖਾ ਦਈਏ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਅੱਜ ਬਾਈ ਹਰਵੇਲ ਦੇ ਕੋਲ ਇਹ ਤੁਹਾਨੂੰ ਤਿੰਨ ਨਗ ਜਿਹੜੇ ਦਿਖਾਉਣੇ ਸੀਗੇ, ਤਿੰਨੇ ਮੱਝਾਂ ਬਿਲਕੁਲ ਟੌਪ ਕਲਾਸ ਦੀਆਂ, ਠੀਕ ਹੈ ਜੀ। ਤੇ ਨੰਬਰ ਬਾਈ ਹਰਵੇਲ ਦੇ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, ਤੁਸੀਂ ਲਗਾਤਾਰ ਬਿਲਕੁਲ ਸਕਰੀਨ ਦੇ ਥੱਲੇ ਨੰਬਰ ਚੱਲਦੇ ਪਏ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।